ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਤੁਸੀਂ ਐਂ ਦੇਖੋ ਵੀ ਜਿਹੜੀ ਉੱਥੇ ਆਪਣੇ ਹੜ੍ਹ ਪੀੜਤਾਂ ਵਾਸਤੇ ਸੇਵਾ ਇਕੱਠੀ ਹੋ ਰਹੀ ਹੈ, ਇਕੱਲੀ ਇਹ ਨਹੀਂ ਹੈਗਾ ਵੀ ਇਕੱਲੇ ਜ਼ਿਮੀਂਦਾਰਾਂ ਦੇ ਵਿਹੜੇ ਦੇ ਵਿੱਚ ਜਾਂ ਇਕੱਠੀ ਹੋ, ਸਾਰੇ ਪਿੰਡ ਦੇ ਸਹਿਯੋਗ ਨਾਲ ਬਹੁਤ ਵਧੀਆ ਉਪਰਾਲਾ ਕੀਤਾ ਆਪਣੇ ਭਰਾਵਾਂ ਨੇ ਸਾਰਿਆਂ ਨੇ, ਸਾਰੇ ਪਿੰਡ ਦੇ ਵਿੱਚ ਇਕੱਠਾ ਕਰਿਆ। ਤੁਸੀਂ ਐਂ ਦੇਖੋ ਵੀ ਸਾਰੇ ਜਿੰਨਾ ਵੀ ਕੋਈ 20, ਕੋਈ 50, ਕੋਈ 100, ਕੋਈ 500, ਕੋਈ ਪਿੰਡ ਦਾ ਕੋਈ ਇਹੋ ਜਿਹਾ ਮੈਂਬਰ ਨਹੀਂ ਹੈਗਾ ਵੀ ਜਿਹਨੇ ਸੇਵਾ ਨਹੀਂ ਦਿੱਤੀ ਹੈਗੀ। ਕੋਈ ਆਟਾ ਦੇ ਰਿਹਾ, ਕੋਈ ਕਣਕ ਦੇ ਰਿਹਾ, ਕੋਈ ਖੰਡ ਦੇ ਰਿਹਾ, ਕੋਈ ਗੁੜ ਦੇ ਰਿਹਾ। ਇਹ ਚੀਜ਼ ਸਾਰੇ ਪੰਜਾਬ ਦੇ ਤੇ ਪੰਜਾਬੀਅਤ ਦੇ ਵਿੱਚ ਹੋਣੀ ਚਾਹੀਦੀ ਆ ਵੀ ਹੁਣ ਪੰਜਾਬ ਨਾਲ ਡਟ ਕੇ ਖੜਨ ਦਾ ਟਾਈਮ ਆ ਤੇ ਹੁਣ ਖੜ੍ਹ ਜਾਓ ਡਟ ਕੇ। ਸਾਰਿਆਂ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਜਿਵੇਂ ਇਸ ਲੋਟ ਤੁਸੀਂ ਇਹ ਦੇਖ ਲਓ ਵੀ ਜਿੱਥੇ ਆਪਾਂ ਖੜੇ ਆ ਹੁਣ, ਇੱਥੇ ਹੁਣ ਆਪਾਂ ਮਹਿਰਾ ਬਰਾਦਰੀ ਦੇ ਘਰਾਂ 'ਚ ਖੜੇ ਆ। ਤੁਸੀਂ ਐਂ ਦੇਖੋ ਵੀ ਸਾਰਿਆਂ ਨੇ ਬਹੁਤ ਡਟ ਕੇ ਸੇਵਾ ਕਰੀ ਆ। ਇਹ ਚੀਜ਼ ਜ਼ਰੂਰੀ ਆ ਵੀ ਸਾਰੇ ਪਿੰਡ ਦਾ ਜੇ ਸਹਿਯੋਗ ਹੋਊਗਾ, ਫੇਰ ਹੀ ਆਪਾਂ ਉੱਥੇ ਤੱਕ ਵੀ ਪੂਰਾ ਤਕੜਾ ਲੰਗਰ ਦਾ ਪ੍ਰਬੰਧ ਕਰ ਸਕਦੇ ਆ ਜਾ ਕੇ। ਤੇ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਜਿੰਨੇ ਵੀ ਪਿੰਡ ਦੇ ਵਿੱਚ ਜਿੰਨੇ ਵੀ ਮੋਹਤਬਰ ਬੰਦੇ ਨੇ, ਪਹਿਲਾਂ ਤਾਂ ਉਹ ਮੂਹਰੇ ਸਾਰੇ ਲੱਗ ਕੇ ਤੁਰੋ, ਤੇ ਦੂਜਾ ਨੰਬਰ ਵੀ ਸਾਰੇ ਪਿੰਡ ਨੂੰ ਜ਼ਰੂਰੀ ਆ ਵੀ ਸਾਰਾ ਪਿੰਡ ਸੇਵਾ ਦੇ ਵਿੱਚ ਜਿੰਨਾ ਵੀ ਯੋਗਦਾਨ ਹੋ ਸਕਦਾ, ਕੋਈ 20 ਦਾ, ਕੋਈ 50 ਦਾ, ਕੋਈ 500 ਦਾ, ਕੋਈ 1000 ਦਾ, ਜਿੰਨੇ ਦਾ ਵੀ ਸੋਥੋਂ ਹੋ ਸਕਦਾ ਵੀ ਸਾਰੇ ਵੱਧ ਤੋਂ ਵੱਧ ਸੇਵਾ ਪਾਓ। ਜਿਵੇਂ ਆਪਣੇ ਪਿੰਡ ਵੀ 500 ਰੁਪਏ ਕਿੱਲਾ ਪਾਇਆ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਸਾਰਿਆਂ ਨੂੰ। ਤੇ ਜ਼ਰੂਰ ਸਾਰਿਆਂ ਨੂੰ ਬੇਨਤੀ ਆ ਵੀ ਪਿੰਡ ਦੇ ਵਿੱਚੋਂ ਮਾਇਆ ਵੀ ਇਕੱਠੀ ਕਰ ਲਓ ਤੇ ਵੀ ਜਿੰਨਾ ਹੋ ਸਕਦਾ, ਜਿਵੇਂ ਚਾਰ ਦਾ ਹੋ ਗਿਆ ਪ੍ਰਬੰਧ, ਚਾਰ ਦਾ ਪ੍ਰਬੰਧ ਵੀ ਆਪਾਂ ਕਰ ਰਹੇ ਹਾਂ। ਚਾਰ ਦੀਆਂ ਵੀ ਦੋ ਟਰਾਲੀਆਂ ਭਰ ਲਈਆਂ ਗਈਆਂ ਤੇ ਤੂੜੀ ਦੀਆਂ ਵੀ ਭਰ ਲਈਆਂ। ਤੇ ਸਾਰਿਆਂ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਹੁਣ ਆਪਣਾ ਟਾਈਮ ਆ ਗਿਆ ਬਈ ਪੰਜਾਬ ਨਾਲ ਖੜਨ ਦਾ, ਤੇ ਸਾਰੇ ਉਹੀ ਗੱਲ ਮੋਢੇ ਨਾਲ ਮੋਢਾ ਲਾ ਕੇ ਸਾਰੇ ਆਪਣੇ ਭਰਾਵਾਂ ਨੂੰ ਬੇਨਤੀ ਆ ਵੀ ਖੜ੍ਹ ਜਾਓ ਇੱਕ ਦੂਜੇ ਨਾਲ। ਧੰਨਵਾਦ।